ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਗਾਹਕ ਦੇ ਘਰੇ ਆਏ ਹੋਏ ਹਾਂ ਜੀ। ਇਹ ਇਹਨਾਂ ਦਾ AC ਆ ਵੋਲਟਾਸ 1 ਟਨ ਦਾ, ਤੇ ਕੱਲ ਰਾਤ ਸਾਨੂੰ ਗਾਹਕ ਦੀ ਕਾਲ ਆਈ ਸੀ ਤੇ ਉਹਨਾਂ ਨੇ ਮੈਨੂੰ ਵੀਡੀਓ ਵੀ ਸੈਂਡ ਕੀਤੀ ਆ, ਮੈਂ ਅੱਗੇ ਲਾਈ ਹੋਈ ਆ। ਤੇ ਇਹਨਾਂ ਦੇ ਉੱਪਰ ਬਹੁਤ ਨਾ ਆਈਸ ਆ ਰਹੀ ਸੀ AC ਦੇ ਉੱਪਰ। ਉਹਨਾਂ ਨੇ ਮੈਨੂੰ ਵੀਡੀਓ ਸੈਂਡ ਕੀਤੀ ਇੱਕ ਰਾਤ ਪਹਿਲਾਂ ਤੇ ਕਹਿੰਦੇ ਵੀ ਭਾਈ ਸਾਡੀ ਗੈਸ ਮੁੱਕ ਗਈ, ਤੁਸੀਂ ਗੈਸ ਪਾ ਦਿਓ ਆ ਕੇ। ਤੇ ਮੈਂ ਕਿਹਾ ਜੀ ਤੁਹਾਨੂੰ ਕਿਹਨੇ ਕਿਹਾ? ਕਹਿੰਦੇ ਸਾਡੇ ਇੱਕ ਬਿਜਲੀ ਵਾਲਾ ਆਇਆ ਸੀ, ਉਹ ਕਹਿੰਦਾ ਵੀ ਗੈਸ ਪੈਣ ਵਾਲੀ ਆ ਤੇ ਤੁਸੀਂ ਗੈਸ ਪਵਾ ਲਓ। ਵੀ ਅਸੀਂ ਚਲੋ ਆਏ ਅਗਲੇ ਦਿਨ, ਆਹ ਮੁੰਡਾ ਆਪਣਾ ਵਰਕਰ ਆ, AC ਖੋਲ੍ਹ ਰਿਹਾ। ਤੇ ਇਹ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਆ ਵੀ ਇੱਕ ਬਿਜਲੀ ਵਾਲਾ ਭਰਾ ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਗੈਸ ਮੈਂ ਹੀ ਪਾ ਦੂੰਗਾ, ਤੁਸੀਂ ਮੇਰੇ ਤੋਂ ਪਵਾ ਲਓ ਤੇ 3200 ਰੁਪਇਆ ਤੁਹਾਡਾ ਖਰਚਾ। ਪਰ ਗਾਹਕ ਇਹ ਆਪਣੇ ਬਹੁਤ ਕਰੀਬੀ ਸੀਗੇ, ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਵੀ ਰਾਜੇ ਤੂੰ ਆ ਕੇ ਜਾਈਂ ਕੱਲ੍ਹ ਨੂੰ। ਤੇ ਮੈਂ ਆਇਆ, ਖੋਲ੍ਹਿਆ ਸਾਰਾ AC ਇਹਨਾਂ ਦਾ। ਆਹ ਦੇਖੋ ਜੀ, ਹੁਣ ਮੈਂ ਸਰਵਿਸ ਕਰ ਰਿਹਾ AC ਇਹਨਾਂ ਦਾ। ਵੈਸੇ ਆਪਾਂ ਹੀ ਕਰਕੇ ਗਏ ਸੀਗੇ 3 ਕੁ ਮਹੀਨੇ ਪਹਿਲਾਂ ਇਹਨਾਂ ਦਾ AC service, ਪਰ ਯੂਜ਼ਿੰਗ ਜ਼ਿਆਦਾ ਹੋਣ ਕਰਕੇ ਇਹਨਾਂ ਦੇ ਉਹ ਜਲਦੀ ਗੰਦਾ ਹੋ ਜਾਂਦਾ। ਤੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਬੰਦਾ ਜਿਹੜੇ ਕੰਮ ਦੇ ਵਿੱਚ ਪਰਫੈਕਟ ਆ, ਉਸੀ ਬੰਦੇ ਤੋਂ ਉਹ ਕੰਮ ਕਰਵਾਓ। ਹੁਣ ਜੇ ਮੈਨੂੰ ਕੋਈ ਬੰਦਾ ਆ ਕੇ ਕਹੂਗਾ ਵੀ ਭਾਈ ਮੇਰਾ MC ਸੁੱਚ ਲਾ ਦੇ, ਮੈਂ ਉਹ ਨਹੀਂ ਲਾ ਸਕਦਾ, ਕਿਉਂਕਿ ਮੈਂ ਉਸ ਕੰਮ ਦੇ ਵਿੱਚ ਪਰਫੈਕਟ ਨਹੀਂ ਹੈਗਾ। ਜੇ ਮੈਂ ਲਾ ਵੀ ਦਊਂਗਾ ਤਾਂ ਉਹ ਮਤਲਬ ਚੀਜ਼ ਕਾਮਯਾਬ ਨਹੀਂ ਹੋਣੀ। ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਬੰਦਾ ਜਿਹੜੇ ਕੰਮ ਦੇ ਵਿੱਚ ਪਰਫੈਕਟ ਆ, ਉਸ ਬੰਦੇ ਤੋਂ ਹੀ ਉਹ ਕੰਮ ਕਰਵਾਓ ਤੇ ਉਹ ਕੰਮ ਵਧੀਆ ਵੀ ਹੋਊਗਾ ਤੇ ਕੰਮ ਕਾਮਯਾਬ ਵੀ ਹੋਊਗਾ। ਤੇ ਆਪਾਂ ਇਹਨਾਂ ਦਾ AC service ਕੀਤਾ ਸਾਰਾ। ਆਹ ਦੇਖੋ, ਤਕਰੀਬਨ 20 ਤੋਂ 25 ਮਿੰਟ ਇਹਨਾਂ ਦੇ ਲੱਗ ਗਏ ਸਰਵਿਸ ਕਰਨ ਨੂੰ। ਤੇ ਸਰਵਿਸ ਕਰਨ ਤੋਂ ਬਾਅਦ ਆਪਾਂ ਬਾਹਰ ਹੀ ਰੱਖ ਕੇ ਚਲਾਇਆ ਵੀ ਇੱਕ ਵਾਰੀ ਆਪਾਂ ਚੈੱਕ ਕਰ ਲਈਏ। ਆ ਸਾਰੀਆਂ ਡਿਟੇਲਸ ਦਿੱਤੀਆਂ ਹੁੰਦੀਆਂ ਨੇ ਐਂਪੀਅਰ ਦੀਆਂ, ਵੀ ਕਿੰਨੇ ਐਂਪੀਅਰ ਲੈਂਦਾ AC, ਕਿੰਨੇ ਲੈਣੇ ਚਾਹੀਦੇ ਨੇ। ਤੇ ਆਪਾਂ ਉਹ ਸਾਰਾ ਚੈੱਕ ਕੀਤਾ। ਇਹ ਵੀ ਇੱਕ ਡਿਟੇਲ 'ਚ ਵੀਡੀਓ ਬਣਾਵਾਂਗੇ, ਤੁਹਾਨੂੰ ਦੱਸਾਂਗੇ, ਤੁਸੀਂ ਆਪਣੇ ਘਰਾਂ 'ਚ ਵੀ ਦੇਖ ਸਕਦੇ ਹੋ। ਆਹ ਦੇਖੋ ਜਿਵੇਂ ਇਹ ਚੱਲ ਰਿਹਾ, ਇਸ ਟਾਈਮ 4.3 ਐਂਪੀਅਰ ਲੈ ਰਿਹਾ ਆਪਣਾ ਭਰਾ ਜੀ ਸੁਖਵੀਰ। ਇਹ ਜਾਮਣਾ ਕਨੀ ਨੂੰ ਹੋ ਲਿਆ AC service ਕਰਦੇ ਕਰਦੇ। ਆਹ ਗ੍ਰਿਲਸ ਪਾਈਆਂ ਹੋਈਆਂ ਸੀ ਮੈਂ ਸੁੱਕਣੀਆਂ, ਤੇ ਆਪਾਂ ਗ੍ਰਿਲਸ ਚੱਕੀਆਂ, ਫਿਰ ਅੰਦਰ ਰੂਮ ਦੇ ਵਿੱਚ ਗ੍ਰਿਲ 'ਚ ਪਾਇਆ AC ਤੇ ਉੱਥੇ ਪਾ ਕੇ ਚਲਾਇਆ। ਜਦੋਂ ਸਰਵਿਸ ਕਰਨ ਤੋਂ ਬਾਅਦ ਐਨ ਪ੍ਰੋਪਰ ਚੱਲ ਰਿਹਾ ਸੀ। ਤੇ ਐਂਪੀਅਰ ਮੀਟਰ ਆਪਾਂ ਨਾਲ ਨਾਲ ਲਾਈ ਰੱਖਿਆ, ਐਂਪੀਅਰ ਪੂਰੇ ਲੈ ਰਿਹਾ ਸੀਗਾ ਬਿਲਕੁਲ ਪ੍ਰੋਪਰ। ਤੇ ਫਿਰ ਆਪਾਂ ਟੈਂਪਰੇਚਰ ਮੀਟਰ ਲਾਇਆ, ਗ੍ਰਿਲਸ ਵਗੈਰਾ ਲਾ ਕੇ। ਇਸ ਟਾਈਮ ਤਾਂ 25 ਪੁਆਇੰਟ ਕੁਛ ਤੇ ਆ, ਪਰ ਐਂਡ 'ਚ ਇਹ ਆ ਗਿਆ ਸੀਗਾ 13 ਤੇ। ਤੇ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਵੀ ਪ੍ਰੋਫੈਸ਼ਨਲ ਬੰਦੇ ਤੋਂ ਹੀ ਕੰਮ ਕਰਵਾਓ। ਗਲਤੀ ਫਲਤੀ ਮਾਫ ਜੀ, ਧੰਨਵਾਦ।